ਹਾਂਜੀ ਦੋਸਤੋ, ਅੱਜ ਆਪਾਂ ਬਣਾਉਣ ਲੱਗੇ ਹਾਂ ਜੀ ਮਰੂਏ ਦੀ ਚਟਣੀ। ਇਹਨੂੰ ਹਿੰਦੀ ਜਾਂ ਇੰਗਲਿਸ਼ ਦੇ ਵਿੱਚ ਤਾਂ ਪਤਾ ਨਹੀਂ ਮੈਨੂੰ ਕੀ ਕਹਿੰਦੇ ਆ, ਪਰ ਪੰਜਾਬੀ ਦੇ ਵਿੱਚ ਆਪਾਂ ਇਹਨੂੰ ਮਰੂਆ ਕਹਿੰਦੇ ਆ। ਮੇਰੇ ਪਾਪਾ ਇਹ ਰੈਸਪੀ ਬਣਾਉਂਦੇ ਹੁੰਦੇ ਸੀਗੇ, ਬਹੁਤ ਟੇਸਟੀ ਬਣਦੀ ਹੁੰਦੀ ਸੀ। ਉਸ ਦੇ ਲਈ ਸਭ ਤੋਂ ਪਹਿਲਾਂ ਆਪਾਂ ਮਰੂਏ ਨੂੰ ਚੰਗੀ ਤਰ੍ਹਾਂ ਧੋ ਲੈਣਾ ਅਤੇ ਫਿਰ ਆਪਾਂ ਮਿਰਚਾਂ ਨੂੰ ਵੀ ਧੋ ਕੇ ਇਹਦੇ ਵਿੱਚ ਲਸਣ ਪਾ ਲੈਣਾ ਅਤੇ ਫਿਰ ਇਹਦੇ ਵਿੱਚ 2 ਚਮਚੇ ਪਾਉਣੇ ਆ ਲੂਣ ਦੇ ਅਤੇ ਉਸ ਤੋਂ ਬਾਅਦ ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਗ੍ਰਾਈਂਡ ਕਰ ਲੈਣਾ ਹੈ। ਇਸ ਤੋਂ ਬਾਅਦ ਆਪਾਂ ਜੋ ਮਰੂਏ ਦੇ ਪੱਤੇ ਕੱਟ ਕੇ ਰੱਖੇ ਹੋਏ ਨੇ, ਆਪਾਂ ਉਹਨੂੰ ਇਹਦੇ ਵਿੱਚ ਮਿਕਸ ਕਰ ਲੈਣਾ ਹੈ। ਮਿਕਸ ਕਰਨ ਤੋਂ ਬਾਅਦ ਆਪਾਂ ਇਹਨੂੰ ਫਿਰ ਇੱਕ ਵਾਰ ਚੰਗੀ ਤਰ੍ਹਾਂ ਇਹਨੂੰ ਗ੍ਰਾਈਂਡ ਕਰ ਲੈਣਾ। ਉਸ ਤੋਂ ਬਾਅਦ ਆਪਾਂ 1 ਕੱਪ ਪਾਉਣੀ ਇਹਦੇ ਵਿੱਚ ਲੱਸੀ। ਲੱਸੀ ਪਾ ਕੇ ਇਸ ਨੂੰ ਆਪਾਂ ਫਿਰ ਤੋਂ ਇੱਕ ਵਾਰੀ ਗ੍ਰਾਈਂਡ ਕਰ ਲਵਾਂਗੇ ਅਤੇ ਉਸ ਤੋਂ ਬਾਅਦ ਇਸ ਨੂੰ ਲਗਾਵਾਂਗੇ ਤੇਲ ਦਾ ਤੜਕਾ। ਤੇਲ ਦਾ ਤੜਕਾ ਲਗਾਉਣ ਤੋਂ ਬਾਅਦ ਇਸ ਨੂੰ 15-20 ਮਿੰਟ ਤੱਕ ਇਹਨੂੰ ਚਲਾਉਂਦੇ ਰਹਿਣਾ ਕੜਛੀ ਨੂੰ। ਥੋੜ੍ਹੀ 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 ਦੇਰ ਬਾਅਦ ਇਸ ਨੂੰ ਚਲਾਉਂਦੇ ਰਹਿਣਾ ਅਤੇ ਇਸ ਤੋਂ ਬਾਅਦ ਨਾ ਇਹ ਥੋੜ੍ਹੀ ਥੋੜ੍ਹੀ ਗਾੜ੍ਹੀ ਹੁੰਦੀ ਰਹੇਗੀ। ਜਦੋਂ ਇਹ ਗਾੜ੍ਹੀ ਹੋ ਗਈ ਤਾਂ ਆਪਣੀ ਇਹ ਚਟਨੀ ਬਣ ਕੇ ਤਿਆਰ ਹੋ ਚੁੱਕੀ ਹੈ ਜੀ। ਤੁਸੀਂ ਇਸ ਨੂੰ ਪਰਾਂਠੇ ਦੇ ਨਾਲ ਸਰਵ ਕਰ ਸਕਦੇ ਹੋ ਜੀ, ਬਹੁਤ ਹੀ ਸਵਾਦ ਲੱਗਦੀ ਹੈ। ਤੁਸੀਂ ਵੀ ਇੱਕ ਵਾਰ ਟਰਾਈ ਕਰਕੇ ਦੇਖਿਓ।